ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਸੀਂ ਵੀ ਬਹੁਤ ਲੰਬੇ ਸਮੇਂ ਤੋਂ ਸ਼ੂਗਰ ਦੀ ਦਵਾਈਆਂ ਖਾ ਖਾ ਕੇ ਤੰਗ ਆ ਗਏ ਹੋ ਜਾਂ ਇਨਸੁਲਿਨ ਦੇ ਇੰਜੈਕਸ਼ਨ ਲਗਾ ਲਗਾ ਕੇ ਆਪਣੇ ਸਰੀਰ ਨੂੰ ਖਰਾਬ ਕਰ ਚੁੱਕੇ ਹੋ, ਫਿਰ ਵੀ ਕੋਈ ਆਰਾਮ ਨਹੀਂ ਮਿਲਿਆ, ਤੇ ਫਿਰ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਸ਼ੂਗਰ ਦਾ ਇਲਾਜ ਪੋਸੀਬਲ ਹੈ ਜੜੀ ਬੂਟੀਆਂ ਦੇ ਨਾਲ। ਅਸੀਂ ਤੁਹਾਨੂੰ ਇੱਕ ਇਹੋ ਜਿਹੀ ਆਯੁਰਵੈਦਿਕ ਦਵਾਈ ਦੇਵਾਂਗੇ ਜਿਸ ਦੇ ਨਾਲ ਤੁਹਾਡੀ ਸ਼ੂਗਰ ਜੜ੍ਹ ਤੋਂ ਖਤਮ ਹੋ ਜਾਵੇਗੀ। ਜੇ ਤੁਸੀਂ ਅੰਗਰੇਜ਼ੀ ਦਵਾਈਆਂ ਬਹੁਤ ਲੰਬੇ ਸਮੇਂ ਤੋਂ ਖਾਂਦੇ ਹੋ, ਉਹ ਵੀ ਦਵਾਈਆਂ ਤੁਹਾਨੂੰ ਨਹੀਂ ਖਾਣੀਆਂ ਪੈਣਗੀਆਂ ਅਤੇ ਤੁਹਾਨੂੰ ਆਯੁਰਵੈਦਿਕ ਦੇ ਵਿੱਚ ਇੱਦਾਂ ਦਾ ਇਲਾਜ ਦੇਵਾਂਗੇ ਕਿ ਜਿਸ ਦੇ ਨਾਲ ਤੁਹਾਡੀ ਸ਼ੂਗਰ ਕੰਟਰੋਲ ਹੋਏਗੀ ਅਤੇ ਜੇ ਤੁਹਾਡੀ ਸ਼ੂਗਰ ਪੰਜ ਛੇ ਸਾਲ ਦੇ ਅੰਦਰ ਅੰਦਰ ਹੋਏਗੀ ਤਾਂ ਇਹ ਜੜ੍ਹ ਤੋਂ ਚਲੀ ਜਾਏਗੀ। ਇਸ ਦੇ ਵਿੱਚ ਤੁਹਾਨੂੰ ਆਯੁਰਵੈਦਿਕ ਪਾਊਡਰ ਦਿੱਤਾ ਜਾਂਦਾ ਹੈ, ਜੋ ਕਈ ਤਰ੍ਹਾਂ ਦੀ ਅਨਮੋਲ ਜੜੀ ਬੂਟੀਆਂ ਦੇ ਨਾਲ ਬਣਿਆ ਹੁੰਦਾ ਹੈ, ਜਿਸ ਦਾ ਇੱਕ ਚਮਚ ਸਵੇਰੇ, ਇੱਕ ਚਮਚਾ ਸ਼ਾਮ ਨੂੰ ਗੁਨਗੁਨੇ ਪਾਣੀ ਦੇ ਨਾਲ ਲੈਣਾ ਹੁੰਦਾ ਹੈ। ਫਿਰ ਇਸ ਦਾ ਕੋਰਸ ਦੋ ਜਾਂ ਤਿੰਨ ਮਹੀਨੇ ਜੇ ਤੁਸੀਂ ਲਗਾਤਾਰ ਕਰ ਲੈਂਦੇ ਹੋ ਤੇ ਤੁਹਾਡੀ ਸ਼ੂਗਰ ਜੜ੍ਹ ਤੋਂ ਚਲੀ ਜਾਂਦੀ ਹੈ, ਇਨਸੁਲਿਨ ਲੱਗਣੇ ਬੰਦ ਹੋ ਜਾਂਦੇ ਹਨ, ਅੰਗਰੇਜ਼ੀ ਦਵਾਈਆਂ ਬੰਦ ਹੋ ਜਾਂਦੀਆਂ ਹਨ। ਅਤੇ ਜੇ ਤੁਸੀਂ ਵੀ ਇਸ ਸ਼ੂਗਰ ਤੋਂ ਪਰੇਸ਼ਾਨ ਆ ਚੁੱਕੇ ਹੋ ਤੇ ਅੱਜ ਹੀ ਇਸ ਨੂੰ ਮੰਗਵਾ ਸਕਦੇ ਹੋ ਅਤੇ ਇਸ ਨੂੰ ਯੂਜ਼ ਕਰਨ ਤੋਂ ਬਾਅਦ ਤੁਹਾਨੂੰ ਕੋਈ ਦਵਾਈ ਖਾਣ ਦੀ ਨਾਲ ਲੋੜ ਨਹੀਂ ਪਏਗੀ। ਤੁਹਾਡੀ ਸ਼ੂਗਰ ਜੜ੍ਹ ਤੋਂ ਬਿਲਕੁਲ ਹੀ ਖਤਮ ਹੋ ਜਾਵੇਗੀ। ਦੋ ਜਾਂ ਤਿੰਨ ਮਹੀਨੇ ਸਬਰ ਦੇ ਨਾਲ ਤੁਸੀਂ ਇਸ ਦਵਾਈ ਨੂੰ ਖਾਣਾ ਹੈ। ਧੰਨਵਾਦ ਦੋਸਤੋ, ਫੇਰ ਮਿਲਦੇ।